ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 11 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ, ਜਿਹਦੇ ਵਿੱਚ ਅਸੀਂ ਪੂਜਾ ਦਾ ਜਿਹੜਾ ਕਨਸੈਪਟ ਹੈ ਸਾਰਾ ਅਸੀਂ ਸਮਝ ਲਿਆ, ਕਿਹਦੀ ਕੀਤੀ ਜਾਂਦੀ ਹੈ, ਕਿਵੇਂ ਕੀਤਾ ਜਾਂਦੀ ਹੈ, ਹੋਮ ਯੱਗ ਕਿਵੇਂ ਕੀਤੇ ਜਾਂਦੇ ਨੇ, ਦੇਵੀ ਦੇਵਤਿਆਂ ਬਾਰੇ ਗੁਰਬਾਣੀ ਕੀ ਫਰਮਾਉਂਦੀ ਹੈ, ਪੂਜਾ ਕਰਨ ਬਾਰੇ ਕੀ ਫਰਮਾਉਂਦੀ ਹੈ। ਹੁਣ ਅੱਜ ਜਿਹੜਾ ਭਾਗ ਅਸੀਂ ਵਿਚਾਰਾਂਗੇ ਬੜਾ ਮਹੱਤਵਪੂਰਨ ਹੈ ਕਿ ਪੂਜਾ ਬਾਰੇ ਗੁਰਮਤਿ ਸਿਧਾਂਤ ਕੀ ਹੈ, ਗੁਰਮਤਿ ਕੀ ਕਹਿੰਦੀ ਹੈ ਪੂਜਾ ਦੇ ਬਾਰੇ। ਅੱਜ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ, ਨਾਰਦ ਕਹਿਆ ਸੇ ਪੂਜ ਕਰਾਹੀ, ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੈ ਪੂਜੈ ਮੁਗਧ ਗਵਾਰ, ਓਏ ਜਾਂ ਆਪ ਡੁਬੇ ਤੁਮ ਕਹਾਂ ਤਰਨਹਾਰ। ਹਿੰਦੂ ਮੂਲੇ ਭੂਲੇ, ਹਿੰਦੂਆਂ ਬਾਰੇ ਤੇ ਕਿਹਾ ਕਿ ਮੁੱਢੋਂ ਹੀ ਭੁੱਲੇ ਹੋਏ ਨੇ, ਬੇਸਿਕਸ ਹੀ ਗਲਤ ਨੇ, ਆਧਾਰ ਹੀ ਨਹੀਂ ਠੀਕ, ਇਸ ਕਰਕੇ ਕੁਰਾਹੇ ਪਏ ਹੋਏ ਨੇ, ਅਖੁੱਟੀ ਜਾਹੀ ਕੁਰਾਹੇ ਪਏ ਹੋਏ ਨੇ। ਨਾਰਦ ਕਹਿਆ ਸੇ ਪੂਜ ਕਰਾਹੀ, ਇਹਨਾਂ ਪੂਜਾ ਦਾ ਵਿਧਾਨ ਉਹ ਬਣਾਇਆ ਹੋਇਆ ਜੋ ਨਾਰਦ ਕਹਿੰਦਾ ਹੈ। ਨਾਰਦ ਇੱਕ ਮੁਨੀ ਕਹਿੰਦੇ ਨੇ, ਰਿਸ਼ੀ ਮੁਨੀ ਨਾਰਦ ਆਮ ਤੌਰ ਤੇ ਬੜਾ ਪ੍ਰਚਲਿਤ ਹੈ ਨਾਰਦ ਮੁਨੀ। ਅਸੀਂ ਕਈ ਫਿਲਮਾਂ ਦੇ ਵਿੱਚ ਵੀਡੀਓ ਜਿਹੜੇ ਧਾਰਮਿਕ ਆਉਂਦੇ ਨੇ ਉਹਨਾਂ ਦੇ ਵਿੱਚ ਦੇਖਦੇ ਹਾਂ, ਇੱਕ ਨਾਰਦ ਮੁਨੀ ਬਣਾਇਆ ਹੋਇਆ ਜਿਹਦਾ ਕੰਮ ਕੀ ਹੈ ਕਿ ਇੱਧਰ ਦੀ ਗੱਲ ਉੱਧਰ ਲਾਉਣੀ, ਉੱਧਰਲੇ ਦੇਵਤੇ ਨੂੰ ਜਾ ਕੇ ਕੁਝ ਹੋਰ ਕਹਿਣਾ, ਇੱਧਰ ਦੇਵੀ ਨੂੰ ਕੁਝ ਹੋਰ ਕਹਿਣਾ। ਅਸੀਂ ਆਮ ਦੁਨਿਆਵੀ ਤੌਰ ਦੇ ਉੱਤੇ ਵੀ ਜਿਹੜਾ ਬੰਦਾ ਕੋਈ ਚੁਗਲਖੋਰ ਹੋਵੇ, ਇੱਧਰ ਦੀ ਗੱਲ ਉੱਧਰ ਕਰਨ ਵਾਲਾ ਹੋਵੇ, ਅਸੀਂ ਕਹਿ ਦਿੰਦੇ ਹਾਂ ਨਾਰਦ ਮੁਨੀ ਹੈ। ਸੋ ਉੱਥੋਂ ਹੀ ਇਹ ਨਾਰਦ ਮੁਨੀ ਜਿਹੜਾ ਪ੍ਰਚਲਿਤ ਹੋਇਆ। ਤੇ ਜਿਹਨੂੰ ਆਪ ਹੀ ਇਹ ਕਹਿੰਦੇ ਨੇ ਕਿ ਉਹਦਾ ਕੰਮ ਇਹ ਹੈ ਕਿ ਇੱਕ ਦੂਜੇ ਦੀ ਚੁਗਲੀ ਕਰਨਾ, ਨਿੰਦਾ ਕਰਨਾ, ਉਹਦੇ ਬਣਾਏ ਹੋਏ ਨਿਯਮਾਂ ਅਨੁਸਾਰ ਪੂਜਾ ਕਰ ਰਹੇ ਨੇ। ਕੀ ਪੂਜਾ ਕਰ ਰਹੇ ਨੇ? ਪਾਥਰ ਲੈ ਪੂਜਾ ਮੁਗਧ ਗਵਾਰ। ਇਸ ਕਰਕੇ ਸਤਿਗੁਰੂ ਨੇ ਪਹਿਲਾਂ ਕਹਿ ਦਿੱਤਾ, ਅੰਧੇ ਗੁੰਗੇ ਅੰਧ ਅੰਧਾਰ। ਜੇ ਕੋਈ ਬੰਦਾ ਅੱਖਾਂ ਤੋਂ ਅੰਨ੍ਹਾ ਹੋਵੇ, ਮੂੰਹ ਤੋਂ ਗੂੰਗਾ ਹੋਵੇ, ਹਨੇਰੇ 'ਚ ਭਟਕ ਰਿਹਾ ਹੋਵੇ, ਤੇ ਨਾ ਤੇ ਕਿਸੇ ਨੂੰ ਰਾਹ ਪੁੱਛ ਸਕਦਾ ਤੇ ਨਾ ਉਹਨੂੰ ਆਪ ਰਾਹ ਲੱਭ ਸਕਦਾ। ਇਹ ਹਾਲਤ ਹੈ ਇਹਨਾਂ ਦੀ।
ਉਹਦੀ ਵਜ੍ਹਾ ਇਹ ਹੈ ਕਿ ਪਾਥਰਲੇ ਪੂਜੈ ਮੁਗਧ ਗਵਾਰ, ਔਰ ਸਤਿਗੁਰੂ ਮੁਗਧ ਤੇ ਗਵਾਰ ਕਹਿ ਰਹੇ ਨੇ, ਮੂਰਖ ਤੇ ਗਵਾਰ, ਜਿਹਨੂੰ ਕੋਈ ਸਮਝ ਨਾ ਹੋਵੇ। ਪਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਓਏ ਜਾਂ ਆਪ ਡੁੱਬੇ ਤੁਮ ਕਹਾ ਤਰਨਹਾਰ। ਜਿਹੜੇ ਆਪ ਹੀ ਡੁੱਬ ਜਾਂਦੇ ਨੇ, ਤੁਸੀਂ ਕਿਵੇਂ ਤਰ ਜਾਓਗੇ ਉਹਨਾਂ ਦੇ ਆਸਰੇ, ਉਹਨਾਂ ਦਾ ਸਹਾਰਾ ਲੈ ਕੇ। ਗੁਰੂ ਨਾਨਕ ਸਾਹਿਬ ਦਾ ਫੈਸਲਾ ਹੈ ਔਰ ਬੜੇ ਸਪਸ਼ਟ ਲਫ਼ਜ਼ਾਂ 'ਚ ਸਤਿਗੁਰੂ ਨੇ ਇੱਥੇ ਜਿਹੜੀ ਗੱਲ ਕਹਿਤੀ ਹੈ ਕਿ ਮੂਲੇ ਭੂਲੇ ਅਖੁੱਟੀ ਜਾਹੀ, ਔਰ ਇੱਥੋਂ ਤੱਕ ਕਹਿਤਾ ਅੰਧੇ ਗੁੰਗੇ ਅੰਧ ਅੰਧਾਰ, ਇਸ ਤੋਂ ਉੱਪਰ ਹੋਰ ਕੀ ਕਿਹਾ ਜਾ ਸਕਦਾ ਹੈ। ਅੱਜ ਦਾ ਦੂਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿਹਦੇ ਵਿੱਚ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੁਹੂ ਨਾ ਪਾਈ। ਇੱਥੇ ਗੱਲ ਸਤਿਗੁਰੂ ਨੇ, ਬਾਬਾ ਕਬੀਰ ਸਾਹਿਬ ਨੇ ਦੋਨਾਂ ਦੀ ਕਰਤੀ, ਹਿੰਦੂਆਂ ਦੀ ਵੀ ਤੇ ਮੁਸਲਮਾਨਾਂ ਦੀ ਵੀ। ਅਸਲ ਦੇ ਵਿੱਚ ਗੁਰਬਾਣੀ ਤਾਂ ਜਿੰਨਾ ਵੀ ਕਰਮ ਕਾਂਡ ਹੈ, ਭਾਵੇਂ ਉਹ ਕਿਸੇ ਕੌਮ ਦੇ ਨਾਂ ਤੇ ਕੀਤਾ ਜਾ ਰਿਹਾ ਉਹ ਸਾਰੇ ਦਾ ਖੰਡਨ ਕਰਦੀ ਹੈ, ਕਿਸੇ ਇੱਕ ਕੌਮ ਦਾ ਨਹੀਂ, ਕਿਸੇ ਇੱਕ ਕੌਮ ਦੀ ਵਿਚਾਰਧਾਰਾ ਦਾ ਨਹੀਂ। ਪੂਰੇ ਮਨੁੱਖੀ ਸਮਾਜ ਦੇ ਵਿੱਚ ਜਿੰਨੇ ਧਰਮ ਨੇ, ਜੇ ਕੋਈ ਕਰਮਕਾਂਡੀ ਕਰਮ ਉੱਥੇ ਹੋ ਰਿਹਾ ਵਿਖਾਵੇ ਦਾ, ਤਾਂ ਉਹਨੂੰ ਗੁਰਬਾਣੀ ਰੱਦ ਕਰਦੀ ਹੈ। ਹੁਣ ਇੱਥੇ ਵੀ ਸਤਿਗੁਰੂ ਨੇ ਪਹਿਲਾਂ ਹਿੰਦੂਆਂ ਦੇ ਬਾਰੇ ਗੱਲ ਕੀਤੀ, ਬੁੱਤ ਪੂਜ ਪੂਜ ਹਿੰਦੂ ਮੂਏ। ਇਹ ਮੇਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਹੈ ਨਾ, ਭਗਤ ਕਬੀਰ ਸਾਹਿਬ ਦੀ ਉਚਾਰਨ ਕੀਤੀ ਹੋਈ ਹੈ, ਪਰ ਸਿਧਾਂਤ ਤੇ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ। ਹਿੰਦੂ ਕਿਸ ਕੰਮ ਦੇ ਵਿੱਚ ਲੱਗੇ ਹੋਏ ਨੇ? ਬੁੱਤ ਪੂਜ ਪੂਜ ਕੇ ਸੰਸਾਰ ਤੋਂ ਚਲੇ ਜਾਂਦੇ ਨੇ, ਕੁਝ ਘਟਿਆ ਨਹੀਂ। ਤੁਰਕ ਮੂਏ ਸਿਰ ਨਾਈ, ਤੇ ਮੁਸਲਮਾਨ ਜਿਹੜੇ ਨੇ ਸਿਰ ਨਿਵਾ ਨਿਵਾ ਕੇ ਤੁਰ ਜਾਂਦੇ ਨੇ ਸੰਸਾਰ ਤੋਂ। ਔਰ ਦੇਖਿਆ ਨਾ, ਪੰਜ ਨਮਾਜ਼ਾਂ ਪੜ੍ਹਦੇ ਨੇ ਔਰ ਨਮਾਜ਼ ਪੜ੍ਹਦੇ ਨੇ, ਕੀ ਕਰਦੇ ਨੇ? ਗੋਡਿਆਂ ਪਰਨੇ ਹੋ ਕੇ ਬਾਰ-ਬਾਰ ਥੱਲੇ ਸਿਰ ਨਿਵਾਉਂਦੇ ਨੇ, ਮੱਥਾ ਟੇਕਦੇ ਨੇ। ਇਸ ਕਰਕੇ ਸਤਿਗੁਰੂ ਨੇ ਕਿਹਾ ਤੁਰਕ ਮੂਏ ਸਿਰ ਨਾਈ। ਕੀ ਖੱਟਿਆ? ਕੋਇਲੇ ਜਾਰੇ, ਸਾਰਾ ਜੀਵਨ ਬਿਤਾ ਕੇ ਉਹਨਾਂ ਨੂੰ ਜਾ ਕੇ ਜਲਾ ਦਿੱਤਾ। ਕੋਇਲੇ ਗਾਡੇ, ਉਹਨਾਂ ਨੂੰ ਦਬਾ ਦਿੱਤਾ, ਬਸ ਇੰਨਾ ਹੀ ਫਰਕ ਹੈ। ਹੁਣ ਜੋ ਆਪਣੇ ਬੜੇ ਆਪਣੇ ਸਿਧਾਂਤਾਂ ਦੀ ਗੱਲ ਕਰ ਰਹੇ ਨੇ, ਫਰਕ ਕੀ ਪਿਆ? ਦੋਨੋਂ ਮਰ ਗਏ, ਉਹਨਾਂ ਨੂੰ ਜਲਾ ਤਾ, ਉਹਨਾਂ ਨੂੰ ਗੱਡਤਾ, ਬਸ ਇੰਨਾ ਹੀ ਫਰਕ ਹੈ। ਜਿਹੜਾ ਅਸਲੀ ਕਰਨ ਵਾਲਾ ਕੰਮ ਸੀ, ਜਿਹੜਾ ਇਸ ਜੀਵਨ 'ਚ ਕਰਨਾ ਸੀ, ਉਹ ਨਹੀਂ ਕੀਤਾ। ਤੇਰੀ ਗਤ ਦੁਹੂ ਨਾ ਪਾਈ। ਹੁਣ ਇੱਥੇ ਸਵਾਲ ਆ ਜਾਏਗਾ ਕਿ ਅਸੀਂ ਸਿੱਖ ਵੀ ਤਾਂ ਅਖੀਰ ਸਾਰਾ ਜੀਵਨ ਬਿਤਾ ਕੇ ਤੁਰ ਜਾਂਦੇ ਹਾਂ, ਮਰ ਜਾਂਦੇ ਹਾਂ, ਸਾਨੂੰ ਵੀ ਜਲਾ ਦਿੰਦੇ ਨੇ, ਤੇ ਇੱਥੇ ਸਤਿਗੁਰੂ ਇਹਨਾਂ ਬਾਰੇ ਕਿਉਂ ਕਹਿ ਰਹੇ ਨੇ ਓਇਲੇ ਜਾਰੇ ਓਇਲੇ ਗਾਡੇ? ਕਿਉਂਕਿ ਜੀਵਨ ਦਾ ਮਨੋਰਥ ਪ੍ਰਾਪਤ ਕੀਤੇ ਬਗੈਰ ਸੰਸਾਰ ਤੋਂ ਚਲੇ ਗਏ।
ਸਿੱਖ ਨੂੰ ਗੁਰੂ ਨੇ ਗੁਰਬਾਣੀ ਦੇ ਲੜ ਲਾਇਆ, ਗੁਰਬਾਣੀ ਤੋਂ ਗਿਆਨ ਪ੍ਰਾਪਤ ਹੁੰਦਾ ਹੈ, ਉਸ ਅਕਾਲ ਪੁਰਖ ਦੀ ਸੋਝੀ ਪ੍ਰਾਪਤ ਹੁੰਦੀ ਹੈ, ਉਸ ਅਕਾਲ ਪੁਰਖ ਦੇ ਗੁਣਾਂ ਦੀ ਵਿਚਾਰ ਹੁੰਦੀ ਹੈ, ਜੀਵਨ ਸਫਲਾ ਹੋ ਜਾਂਦਾ ਹੈ। ਮਰਨਾ ਸਭ ਨੂੰ ਹੈ, ਸਿੱਖ ਨੇ ਵੀ ਮਰਨਾ ਹੈ, ਉਹੀ ਕੁਝ ਹੋਣਾ ਹੈ, ਓਇਲੇ ਜਾਰੇ ਓਇਲੇ ਗਾਡੇ। ਲੇਕਿਨ ਜਿਹੜੀ ਅਗਲੀ ਗੱਲ ਹੈ ਨਾ, ਤੇਰੀ ਗਤ ਦੋਹੂ ਨਾ ਪਾਈ, ਉਹ ਨਹੀਂ। ਇਹ ਠੀਕ ਹੈ, ਸਾਨੂੰ ਆਪਣੇ ਅੰਦਰ ਜੀਵਨ 'ਚ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਉਹਨਾਂ ਵਾਂਗੂ ਹੀ ਤੇ ਨਹੀਂ ਜੀਵਨ ਬਿਤਾ ਕੇ ਜਾ ਰਹੇ। ਕੀ ਅਸੀਂ ਗੁਰਬਾਣੀ ਦੀ ਸੋਝੀ ਪ੍ਰਾਪਤ ਕਰਕੇ, ਗੁਰਬਾਣੀ ਦੀ ਵਿਚਾਰ ਕਰਕੇ ਅਸੀਂ ਉਸ ਅਕਾਲ ਪੁਰਖ ਦੇ ਨਾਲ ਜੁੜ ਗਏ ਹਾਂ? ਅਸੀਂ ਅਕਾਲ ਪੁਰਖ ਦੀ ਗਤ ਪਾਈ ਹੈ? ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਖਿਮਾ ਕਰਨਾ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਖਟ ਸਾਸਤ ਵਿਚਰਤ ਮੁਖ ਗਿਆਨਾ, ਪੂਜਾ ਤਿਲਕ ਤੀਰਥ ਇਸ਼ਨਾਨਾ, ਨਿਵਲੀ ਕਰਮ ਆਸਨ 84, ਇਨ ਮੈਂ ਸਾਂਤ ਨਾ ਆਵੈ ਜੀਉ। ਖਟ ਸ਼ਾਸਤਰ, 6 ਸ਼ਾਸਤਰ ਨੇ ਹਿੰਦੂ ਧਰਮ ਦੇ, 4 ਵੇਦ, 6 ਸ਼ਾਸਤਰ, 27 ਸਿਮਰਤੀਆਂ। 6 ਸ਼ਾਸਤਰ ਹੀ ਜਿਹੜੇ ਨੇ ਉਹ ਸਮਝਦੇ ਨੇ ਕਿ ਇਹ ਸਾਰਾ ਵਿਧੀ ਵਿਧਾਨ ਹੈ। 6 ਸ਼ਾਸਤਰ ਪੜ੍ਹਦੇ ਨੇ, ਵਿਚਰਤ ਮੁਖ ਗਿਆਨਾ, ਫਿਰ ਉਹਨਾਂ ਦਾ ਉਪਦੇਸ਼ ਕਰਦੇ ਨੇ, ਉਹਨਾਂ ਦੇ ਬਾਰੇ ਗਿਆਨ ਕਰਦੇ ਨੇ, ਮੂੰਹ ਨਾਲ ਪੜ੍ਹ ਕੇ ਸੁਣਾਉਂਦੇ ਨੇ, ਵਿਚਰਤ ਮੁਖ ਗਿਆਨਾ। ਪੂਜਾ ਤਿਲਕ ਤੀਰਥ ਇਸ਼ਨਾਨਾ, ਪੂਜਾ ਕਰਦੇ ਨੇ। ਪੂਜਾ ਕਿਵੇਂ ਕੀਤੀ ਜਾਂਦੀ ਹੈ ਆਪਾਂ ਇਸ ਵਿਚਾਰ ਚੁੱਕੇ ਹਾਂ। ਮੱਥੇ ਤੇ ਤਿਲਕ ਲਾਉਂਦੇ ਨੇ, ਤੀਰਥਾਂ ਤੇ ਭਟਕਦੇ ਫਿਰਦੇ ਨੇ, ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਨੇ। ਨਿਵਲੀ ਕਰਮ ਆਸਨ 84, ਜਿਹਨੂੰ ਅਸੀਂ ਯੋਗਾ ਕਹਿੰਦੇ ਹਾਂ, ਅਸਲ ਦੇ ਵਿੱਚ ਯੋਗ ਮਤ ਦਾ ਹਿੱਸਾ ਹੈ। ਯੋਗ ਮਤ ਦੇ 84 ਆਸਨ ਨੇ, ਜਿਨ੍ਹਾਂ ਵਿੱਚੋਂ ਸਭ ਤੋਂ ਔਖਾ ਤੇ ਸਭ ਤੋਂ ਖਾਸ ਸਮਝਿਆ ਜਾਂਦਾ ਨਿਉਲੀ ਆਸਨ, ਜਿਹਨੂੰ ਇੱਥੇ ਨਿਉਲੀ ਕਰਮ ਸਤਿਗੁਰੂ ਨੇ ਲਿਖਿਆ। ਬੜੇ ਦਾਅਵੇ ਕੀਤੇ ਜਾਂਦੇ ਨੇ ਕਿ ਜਿਹੜਾ ਇਹਨਾਂ ਆਸਨਾਂ 'ਤੇ ਮਾਹਰ ਹੋ ਗਿਆ, ਉਹਦਾ ਮਨ ਸ਼ਾਂਤ ਹੋ ਜਾਂਦਾ ਹੈ, ਉਹਦਾ ਮਨ ਟਿਕਾਅ 'ਚ ਆ ਜਾਂਦਾ ਹੈ, ਔਰ ਇਹਨੂੰ ਧਰਮ ਨਾਲ ਜੋੜਿਆ ਗਿਆ ਐਕਸਰਸਾਈਜ਼ ਨੂੰ। ਪਰ ਸਤਿਗੁਰੂ ਨੇ ਇੱਕ ਫੈਸਲਾ ਦੇ ਦਿੱਤਾ ਹੈ, ਇਨਮੈਂ ਸ਼ਾਂਤ ਨਾ ਆਵੈ ਜੀਉ। ਤੁਸੀਂ ਜੇ ਸਮਝੋ ਵੀ ਇਹਨਾਂ ਦੇ ਕਰਨ ਦੇ ਨਾਲ ਤੁਹਾਡਾ ਮਨ ਸ਼ਾਂਤ ਹੋ ਜਾਏਗਾ, ਤੁਸੀਂ ਸਰੀਰ ਨੂੰ ਕੁਝ ਲਚਕੀਲਾ ਬਣਾ ਸਕਦੇ ਹੋ, ਕੁਝ ਹੈਲਥ ਇਸ਼ੂਜ਼ ਨੂੰ ਮਸਲਾ ਹੋ ਸਕਦਾ ਹੈ, ਲੇਕਿਨ ਜੇ ਤੁਸੀਂ ਕਹੋ ਵੀ ਇਹ ਇੱਕ ਅਧਿਆਤਮਕ ਗਿਆਨ ਹੈ, ਇਹਦੇ ਨਾਲ ਮਨ ਦੇ ਵਿੱਚ ਸ਼ਾਂਤੀ ਆ ਜਾਏਗੀ, ਉਹ ਕੋਈ ਨਹੀਂ, ਇਹਦਾ ਫੈਸਲਾ ਸਤਿਗੁਰੂ ਨੇ ਕਰ ਦਿੱਤਾ ਹੈ। ਇਨਮੈਂ ਸ਼ਾਂਤ ਨਾ ਆਵੇ ਜੀ।
ਅਸੀਂ ਕਿੱਥੇ ਖੜ੍ਹੇ ਹਾਂ, ਆਪਣੀ ਸਵੈ ਪੜਚੋਲ ਆਪ ਕਰ ਲਈਏ। ਆਪਾਂ ਇਸ ਭਾਗ ਨੂੰ ਅੱਜ ਕੱਲ੍ਹ ਦਾ ਦਿਨ ਵੀ ਜਾਰੀ ਰੱਖਾਂਗੇ, ਪੂਰੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।